ਕੱਲ੍ਹ ਸੰਗਠਨ ਦਾ ਵਿਸਤਾਰ ਕਰਦੇ ਹੋਏ ਮਾਲਵਾ ਜ਼ੋਨ ਦਾ ਇੰਚਾਰਜ ਮੈਨੂੰ ਲਗਾਇਆ ਗਿਆ ਹੈ। ਸਭ ਤੋਂ ਪਹਿਲਾਂ ਉਹਦੇ ਵਾਸਤੇ ਆਪਣੇ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦੀ ਹਾਂ। ਮੈਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮਾਲਵਾ ਜ਼ੋਨ ਦੀ ਰਿਸਪੌਂਸਿਬਿਲਿਟੀ ਮੈਨੂੰ ਦਿੱਤੀ ਹੈ। ਮੈਂ ਇਸ ਰਿਸਪੌਂਸਿਬਿਲਿਟੀ ਨੂੰ ਚੰਗੀ ਤਰ੍ਹਾਂ ਨਿਭਾਉਂਦੇ ਹੋਏ ਆਪਣੇ ਸੰਗਠਨ ਦਾ ਵਿਸਤਾਰ ਕਰਕੇ, ਮਹਿਲਾਵਾਂ ਨੂੰ ਹੋਰ ਅੱਗੇ ਲਿਆ ਕੇ ਤੇ 2027 ਦੀ ਇਲੈਕਸ਼ਨ ਦੀ ਜਿਹੜੀ ਤਿਆਰੀ ਕਰਕੇ ਮਾਲਵਾ ਜ਼ੋਨ ਦੀਆਂ ਸੀਟਾਂ ਆਪਣੀ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਉਸ ਤੋਂ ਬਾਅਦ ਜਿਹੜੀਆਂ ਮਹਿਲਾਵਾਂ ਨੂੰ ਸਿਰਫ ਘਰ ਦੇ ਚੁੱਲ੍ਹੇ ਚੌਕੇ ਤੱਕ ਸੀਮਿਤ ਕੀਤਾ ਜਾਂਦਾ ਸੀਗਾ, ਵੀ ਸਿਰਫ ਘਰੇਲੂ ਕਾਰਜਾਂ ਤੱਕ, ਉਹ aam aadmi party ਹੈ ਜਿਹਨੇ punjab ਦੀ ਵਜ਼ਾਰਤ 'ਚ ਲਿਆ ਕੇ ਉਹਨਾਂ ਮਹਿਲਾਵਾਂ ਨੂੰ ਬਿਠਾਇਆ ਜਿਹੜੀਆਂ ਆਮ ਘਰਾਂ ਤੋਂ ਚੱਲੀਆਂ ਹੋਈਆਂ ਮਹਿਲਾਵਾਂ ਸੀਗੀਆਂ। ਸੋ ਅੱਜ punjab ਨੂੰ 10 ਹਿੱਸਿਆਂ 'ਚ, 10 ਜ਼ੋਨਾਂ 'ਚ ਵੰਡਿਆ ਔਰ ਮਾਲਵਾ ਸੈਂਟਰਲ ਜ਼ੋਨ ਦੀ ਜਿੱਥੇ ਜ਼ਿੰਮੇਵਾਰੀ ਉਹਨਾਂ ਨੇ ਰਜਿੰਦਰਪਾਲ ਕੌਰ ਜੀ ਨੂੰ ਦਿੱਤੀ ਹੈ, ਮੈਂ ਕਹਿੰਦਾ ਬੜਾ ਸ਼ਲਾਘਾਯੋਗ ਕੰਮ ਹੈ ਕਿ 2027 ਦੀ ਚੋਣਾਂ 'ਚ ਪਾਰਟੀ ਹੁਣ ਤੋਂ ਜੁੜ ਚੁੱਕੀ ਹੈ।
ਕੱਲ੍ਹ ਸੰਗਠਨ ਦਾ ਵਿਸਤਾਰ ਕਰਦੇ ਹੋਏ ਮਾਲਵਾ ਜ਼ੋਨ ਦਾ ਇੰਚਾਰਜ ਮੈਨੂੰ ਲਗਾਇਆ ਗਿਆ ਹੈ। ਸਭ ਤੋਂ ਪਹਿਲਾਂ ਉਹਦੇ ਵਾਸਤੇ ਆਪਣੇ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦੀ ਹਾਂ। ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਸੀਐਮ ਭਗਵੰਤ ਮਾਨ ਜੀ ਤੇ punjab ਪ੍ਰਧਾਨ ਅਮਨ ਅਰੋੜਾ ਜੀ, ਮਨੀਸ਼ ਸਿਸੋਦੀਆ ਜੀ, ਸਾਡੇ ਵੂਮਨ ਵਿੰਗ ਦੇ ਪ੍ਰੈਜ਼ੀਡੈਂਟ ਡਾਕਟਰ ਅਮਨਦੀਪ ਅਰੋੜਾ ਜੀ ਤੇ ਸਾਡੇ ਵੈਸਟ ਹਲਕੇ ਦੇ ਕੈਬਨਿਟ ਮਿਨਿਸਟਰ ਸੰਜੀਵ ਅਰੋੜਾ ਜੀ ਤੇ ਨਾਲ ਹੀ ਸਭ ਤੋਂ ਜਿਹੜਾ ਸੰਗਠਨ ਨੂੰ ਤਿਆਰ ਕਰਨ ਵਾਲੇ ਦੀਪਕ ਚੌਹਾਨ ਜੀ, ਮੈਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮਾਲਵਾ ਜ਼ੋਨ ਦੀ ਰਿਸਪੌਂਸਿਬਿਲਿਟੀ ਮੈਨੂੰ ਦਿੱਤੀ ਹੈ। ਮੈਂ ਇਸ ਰਿਸਪੌਂਸਿਬਿਲਿਟੀ ਨੂੰ ਚੰਗੀ ਤਰ੍ਹਾਂ ਨਿਭਾਉਂਦੇ ਹੋਏ ਆਪਣੇ ਸੰਗਠਨ ਦਾ ਵਿਸਤਾਰ ਕਰਕੇ, ਮਹਿਲਾਵਾਂ ਨੂੰ ਹੋਰ ਅੱਗੇ ਲਿਆ ਕੇ ਤੇ 2027 ਦੀ ਇਲੈਕਸ਼ਨ ਦੀ ਜਿਹੜੀ ਤਿਆਰੀ ਕਰਕੇ ਮਾਲਵਾ ਜ਼ੋਨ ਦੀਆਂ ਸੀਟਾਂ ਆਪਣੀ ਪਾਰਟੀ ਦੀ ਝੋਲੀ 'ਚ ਪਾਵਾਂਗੇ। ਜਿਹੜੀਆਂ ਵੀ ਪ੍ਰੋਬਲਮਸ ਨੇ ladies ਨੂੰ, ਹਰ ਜ਼ਿਲ੍ਹੇ ਦੇ ਵਿੱਚ ਜਾਵਾਂਗੇ। ਦੇਖੋ, ਕੱਲ੍ਹ ਅਸੀਂ ਬੈਠੇ ਸੀ, ਸਭ ਤੋਂ ਵੱਡੀ ਪ੍ਰੋਬਲਮ ladies ਨੂੰ ਜਿਹੜੀ ਸੀ ਉਹ ਚਿੱਟੇ ਤੋਂ ਆ ਰਹੀ ਸੀ। ਠੀਕ ਹੈ, ਮੇਰਾ ਜਿਹੜਾ ਮੁੱਖ ਟੀਚਾ ਹੈ ਉਹ ਵੀ ਨਸ਼ਿਆਂ ਦੇ ਵਿਰੁੱਧ ਜਿਹੜੀ ਜੰਗ ਹੈ ਉਹਨੂੰ ਜਾਰੀ ਰੱਖਾਂਗੇ। ਉੱਥੇ ਲੋਕੀ ਬਹੁਤ ਪਰੇਸ਼ਾਨ ਨੇ, ਚਿੱਟਾ ਘਰ ਘਰ ਹਲੇ ਵੀ ਵਿਕ ਰਿਹਾ, ਉਹਦੇ ਤੇ ਕੰਟਰੋਲ ਕਰਨ ਲਈ ਮਾਨ ਸਰਕਾਰ ਤਾਂ ਕੰਮ ਕਰ ਹੀ ਰਹੀ ਹੈ, ਅਸੀਂ ਆਪਣੇ ਵੂਮਨ ਵਿੰਗ ਵੱਲੋਂ ਵੀ ਚਿੱਟੇ ਤੇ ਕੰਟਰੋਲ ਪਾਉਣ ਦਾ ਪੂਰੀ ਜਿਹੜਾ ਕੰਮ ਕਰਾਂਗੇ ਤੇ ਨਾਲ ਹੀ ਜਿਹੜੀਆਂ ਹੋਰ ਸਮੱਸਿਆਵਾਂ ਮਹਿਲਾਵਾਂ ਨੂੰ ਆਉਂਦੀਆਂ ਨੇ ਉਹਦੇ ਤੇ ਕੰਮ। ਬਿਲਕੁਲ ਜੀ ਬਿਲਕੁਲ, ਅਸੀਂ ਇਹ ਇਸ਼ੂ ਨੂੰ ਵੀ ਚੱਕਾਂਗੇ ਸਿਕਿਉਰਿਟੀ ਦੇ ਪੁਆਇੰਟ ਆਫ View ਨਾਲ ਵੀ ਤੇ ਸੈਲਫ ਡਿਫੈਂਸ ਵਾਲੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਵੀ ਅੱਗੇ ਲੈ ਕੇ ਆਵਾਂਗੇ।
ਬਹੁਤ ਅੱਛਾ ਲੱਗ ਰਿਹਾ ਹੈ, ਬੜਾ ਪ੍ਰਾਊਡ ਫੀਲ ਹੋ ਰਿਹਾ ਹੈ ਕਿ ਜੋ ਇਹ ਚਾਹੁੰਦੀ ਕਰਕੇ ਦਿਖਾਉਂਦੀ ਹੈ। ਹਾਂਜੀ, ਬਹੁਤ ਵਧੀਆ ਹੈ। ਅੱਗੋਂ ਵੀ ਬਹੁਤ ਅੱਗੇ ਜਾਏਗੀ, ਜੋ ਇਹ ਚਾਹੁੰਦੀ ਹੈ ਲੈ ਕੇ ਰਹੇਗੀ ਇਹ ਸਭ, ਔਰ ਲੋਕਾਂ ਲਈ ਕੰਮ ਵੀ ਬਹੁਤ ਕਰੇਗੀ। ਮਿਹਨਤੀ ਹੈ, ਲੋਕਾਂ ਦਾ ਸੋਚਦੀ ਹੈ ਕਿ ਅੱਛਾ ਕਰ ਸਕਾਂ, ਇਹਦੇ 'ਚ ਹੈ ਜਜ਼ਬਾ, ਉਹ ਕਰੇਗੀ ਜ਼ਰੂਰ।
ਤੇ ਫੈਮਿਲੀ ਵੱਲੋਂ ਕਿੱਦਾਂ ਦਾ ਰਿਸਪੌਂਸ ਰਹੂਗਾ ਇਹਨਾਂ ਨੂੰ?
ਜੀ, ਪੂਰਾ ਰਿਸਪਾਂਸ ਹੈ, ਸਾਰੇ ਜੀ ਫੁੱਲ ਸਪੋਰਟ ਦੇ ਰਹੇ ਇਹਨੂੰ।
ਪੰਜਾਬ ਦੇ ਅੰਦਰ ਪਹਿਲੀ ਐਸੀ ਦੇਸ਼ ਦੇ ਅੰਦਰ ਲੋਕਤਾਂਤਰਿਕ ਪਾਰਟੀ ਹੈ ਜਿਹੜੀ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਮਹਿਲਾਵਾਂ ਨੂੰ, ਹਰੇਕ ਨੂੰ ਜਿਹੜਾ ਬਣਦਾ ਮਾਨ ਸਤਿਕਾਰ ਮੁਹੱਈਆ ਕਰਵਾ ਰਹੀ ਹੈ। ਜਿੱਥੇ ਪਹਿਲਾਂ ਦੇਖਿਆ ਕਿ ਪੰਜਾਬ 'ਚ ਆਮ ਘਰਾਂ ਤੋਂ ਲੋਕ, ਜਿਨ੍ਹਾਂ ਨੇ ਕਦੇ ਰਾਜਨੀਤੀ ਸੁਪਨੇ 'ਚ ਨਹੀਂ ਸੋਚੀ ਸੀ, ਉਹਨਾਂ ਨੂੰ ਪੰਜਾਬ 'ਚ ਐਮਐਲਏ ਬਣਾਇਆ, ਵਜ਼ਾਰਤ 'ਚ ਸ਼ਾਮਲ ਕੀਤਾ। ਅੱਜ ਉਹ ਲੋਕ ਪੰਜਾਬ ਦੇ ਲੋਕਾਂ ਦੇ ਮੁੱਦਿਆਂ ਨੂੰ ਵਿਧਾਨ ਸਭਾ 'ਚ ਵੀ ਚੱਕ ਰਹੇ ਤੇ ਜੰਗੀ ਪੱਧਰ ਤੇ ਕੰਮ ਵੀ ਕਰ ਰਹੇ ਆ। ਉਸ ਤੋਂ ਬਾਅਦ ਜਿਹੜੀਆਂ ਮਹਿਲਾਵਾਂ ਨੂੰ ਸਿਰਫ ਘਰ ਦੇ ਚੁੱਲ੍ਹੇ ਚੌਕੇ ਤੱਕ ਸੀਮਿਤ ਕੀਤਾ ਜਾਂਦਾ ਸੀਗਾ ਵੀ ਸਿਰਫ ਘਰੇਲੂ ਕਾਰਜਾਂ ਤੱਕ, ਉਹ aam aadmi party ਹੈ ਜਿਹਨੇ ਪੰਜਾਬ ਦੀ ਵਜ਼ਾਰਤ 'ਚ ਲਿਆ ਕੇ ਉਹਨਾਂ ਮਹਿਲਾਵਾਂ ਨੂੰ ਬਿਠਾਇਆ ਜਿਹੜੀਆਂ ਆਮ ਘਰਾਂ ਤੋਂ ਚੱਲੀਆਂ ਹੋਈਆਂ ਮਹਿਲਾਵਾਂ ਸੀਗੀਆਂ। ਔਰ ਉਸ ਤੋਂ ਵੱਡੀ ਗੱਲ, ਬੀਤੇ ਦਿਨੀ ਕੁਝ ਦਿਨ ਪਹਿਲਾਂ ਹੀ ਪੰਜਾਬ aam aadmi party ਨੇ ਆਪਣੇ ਮਹਿਲਾ ਸੰਗਠਨ ਦੀ ਜਿਹੜੀ ਸੂਬਾ ਪ੍ਰਧਾਨ ਹੈ, ਮੇਰੀ ਵੱਡੀ ਭੈਣ ਡਾਕਟਰ ਅਮਨਦੀਪ ਅਰੋੜਾ, ਉਹਨਾਂ ਨੂੰ ਬਣਾਇਆ। ਤੇ ਔਰ ਬੜੀ ਚੰਗੀ ਗੱਲ ਹੈ ਕਿ ਪ੍ਰਧਾਨ ਬਣਨ ਤੋਂ 15 ਦਿਨਾਂ 'ਚ ਹੀ ਉਹਨਾਂ ਨੇ ਪੂਰੇ ਪੰਜਾਬ ਦੇ ਅੰਦਰ ਜਿਹੜੀਆਂ ਕਾਬਲ ਮਹਿਲਾਵਾਂ ਨੇ, ਜਿਹੜੀਆਂ ਪਾਰਟੀ, ਦੇਖੋ, ਜਦੋਂ ਕਿਸੇ ਸੂਬੇ 'ਚ ਪਾਰਟੀ ਦੀ ਸਰਕਾਰ ਹੋਵੇ, ਉਹਦਾ ਲੋਕਾਂ ਦੇ ਪ੍ਰਤੀ ਜਵਾਬਦੇਹੀ ਸੰਗਠਨ ਦੀ ਜ਼ਿਆਦਾ ਹੋ ਜਾਂਦੀ ਹੈ। ਲੋਕਾਂ ਦੀ ਨਾਰਾਜ਼ਗੀ ਤੇ ਸ਼ਲਾਘਾ ਵੀ ਸੰਗਠਨ ਨਾਲ ਹੁੰਦੀ ਹੈ ਤੇ ਸੰਗਠਨ ਦੇ ਆਗੂਆਂ ਦੀ ਜ਼ਿੰਮੇਵਾਰੀ ਜ਼ਿਆਦਾ ਵੱਧ ਜਾਂਦੀ ਹੈ। ਉਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਭਾਵੇਂ ਯੁਵਾ ਸੰਗਠਨ ਹੋਵੇ, ਮੁੱਖ ਸੰਗਠਨ ਹੋਵੇ, ਛਾਤਰ ਸੰਗਠਨ ਹੋਵੇ, ਮਹਿਲਾ ਸੰਗਠਨ ਹੋਵੇ, ਲੋਕਾਂ ਨਾਲ ਰਾਬਤਾ ਉਹਨਾਂ ਦਾ ਹੁੰਦਾ ਹੈ, ਸਰਕਾਰ ਦੀ ਕਨੈਕਟੀਵਿਟੀ ਉਹਨਾਂ ਨੇ ਕਾਇਮ ਕਰਨੀ ਹੈ। ਸੋ ਅੱਜ ਪੰਜਾਬ ਨੂੰ 10 ਹਿੱਸਿਆਂ 'ਚ, 10 ਜ਼ੋਨਾਂ 'ਚ ਵੰਡਿਆ ਔਰ ਮਾਲਵਾ ਸੈਂਟਰਲ ਜ਼ੋਨ ਦੀ ਜਿੱਥੇ ਜ਼ਿੰਮੇਵਾਰੀ ਉਹਨਾਂ ਨੇ ਜਿੰਦਰਪਾਲ ਕੌਰ ਜੀ ਨੂੰ ਦਿੱਤੀ ਹੈ, ਮੈਂ ਕਹਿੰਦਾ ਬੜਾ ਸ਼ਲਾਘਾਯੋਗ ਕੰਮ ਹੈ ਕਿ 2027 ਦੀ ਚੋਣਾਂ 'ਚ ਪਾਰਟੀ ਹੁਣ ਤੋਂ ਜੁੜ ਚੁੱਕੀ ਹੈ। ਔਰ ਯੁੱਧ ਨਸ਼ੇ ਵਿਰੁੱਧ ਜਿਹਨੂੰ ਲੈ ਕੇ ਆਮ ਲੋਕਾਂ ਦੇ ਘਰਾਂ ਤੱਕ ਇੱਕ ਜਿਹੜੀ ਟੀਸ ਸੀਗੀ, ਜਿਹੜੀਆਂ ਘਰਾਂ 'ਚ ਮਾਵਾਂ ਦੀਆਂ ਕੁੱਖਾਂ ਸੁੰਨੀਆਂ ਹੋ ਗਈਆਂ, ਭੈਣਾਂ ਦੇ ਸੁਹਾਗ ਉੱਜੜ ਗਏ ਆ, ਬੱਚੇ ਯਤੀਮ ਹੋਏ ਆ, ਉਹਨਾਂ ਪਰਿਵਾਰਾਂ ਨੂੰ ਦਿਲਾਸਾ ਦੇਣ ਲਈ ਤੇ ਉਹ ਜਿਹੜੀ ਨਾਮੁਰਾਦ ਬਿਮਾਰੀ ਨਸ਼ੇ ਦੀ ਆ, ਉਹਨੂੰ ਜੜੋਂ ਖਤਮ ਕਰਨ ਲਈ ਮਹਿਲਾ ਸੰਗਠਨ ਵੀ ਬੜੀ ਤਤਪਰਤਾ ਨਾਲ ਕੰਮ ਕਰੇਗਾ।
ਅੱਜ ਆਪਣੇ ਨਾਲ ਮੌਜੂਦ ਨੇ aam aadmi party ਤੋਂ ਮਹਿਲਾ ਜ਼ੋਨ ਦੇ ਇੰਚਾਰਜ ਅਜਿੰਦਰਪਾਲ ਕੌਰ, ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਜੇ ਆਪਾਂ ਗੱਲ ਕਰੀਏ ਵੀ ਹੁਣ ਅੱਧੇ ਤੋਂ ਵੱਧ ਆਬਾਦੀ ਜਿਹੜੀ ਮਹਿਲਾਵਾਂ ਦੀ ਹੈ, ਤੇ ਜਿਹੜਾ ਸਰਕਾਰ ਨੇ ਬੋਲਿਆ ਸੀ ਉਹਨਾਂ ਨੂੰ 1100 ਦਿੱਤਾ ਜਾਏਗਾ, ਤਾਂ ਉਹ ਉਹਨਾਂ ਦੀ ਮੰਗ ਕਰ ਰਹੇ ਪਰ ਦਿੱਤਾ ਨਹੀਂ ਜਾ ਰਿਹਾ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂ, ਦੇਖੋ, ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ ਕਿ 1100 ਦਾ ਜਿਹੜਾ ਮੈਨੀਫੈਸਟੋ 'ਚ ਇੱਕ ਵਾਅਦਾ ਸੀਗਾ ਪੰਜਾਬ ਸਰਕਾਰ ਵੱਲੋਂ, ਪਰ ਪੰਜਾਬ ਸਰਕਾਰ ਜੇ ਆਪਾਂ ਇੱਕ ਨਾਰਮਲ ਗੱਲ ਕਰੀਏ ਤਾਂ ਬਿਜਲੀ ਦੇ ਬਿੱਲਾਂ ਨੂੰ ਲੈ ਕੇ ਦੇਖੀਏ ਤਾਂ 3000 ਤੋਂ 4000 ਰੁਪਇਆ ਆਲਰੇਡੀ ਮਹਿਲਾਵਾਂ ਨੂੰ ਵਾਧਾ ਹੋ ਰਿਹਾ ਹੈ। ਫਿਰ ਆਪਾਂ ਜੇ ਫ੍ਰੀ ਐਜੂਕੇਸ਼ਨ ਦੀ ਗੱਲ ਕਰੀਏ ਤਾਂ ਉੱਥੇ ਵੀ ਪੰਜਾਬ ਸਰਕਾਰ ਆਪਣੇ ਪੁਖਤਾ ਕਦਮ ਚੱਕ ਕੇ ਐਜੂਕੇਸ਼ਨ ਫ੍ਰੀ ਕਰ ਦਿੱਤੀ। ਫਿਰ ਉਸ ਤੋਂ ਬਾਅਦ ਜੇ ਆਪਾਂ ਮੁਹੱਲਾ ਕਲੀਨਿਕ ਦੀ ਗੱਲ ਕਰੀਏ ਤਾਂ ਜਿਹੜੇ ਸਾਡੇ ਫੈਮਿਲੀ ਦੇ ਵਿੱਚ ਕੋਈ ਬਿਮਾਰ ਹੋ ਜਾਂਦਾ ਹੈ, ਕੋਈ ਬੱਚਾ ਬਿਮਾਰ ਹੋ ਜਾਂਦਾ ਹੈ, ਹਰ ਫੈਮਿਲੀ ਪਰਿਵਾਰ ਦਾ 2000 2500 ਰੁਪਏ ਦਾ ਦਵਾਈਆਂ ਦਾ ਖਰਚਾ ਉਹ ਵੀ ਬਚਦਾ ਹੈ। ਸੋ 8-10 ਹਜ਼ਾਰ ਰੁਪਏ ਦਾ ਫਾਇਦਾ ਜਿਹੜਾ ਹੈ ਪੰਜਾਬ ਸਰਕਾਰ ਵੱਲੋਂ ਆਲਰੇਡੀ ਮਹਿਲਾਵਾਂ ਨੂੰ ਦਿੱਤਾ ਜਾ ਚੁੱਕਿਆ ਹੈ, ਪਰ ਫਿਰ ਵੀ ਜਿਹੜਾ ਇਹ ਸਾਡਾ 1100 ਦਾ ਵਾਅਦਾ ਹੈ, ਇਹ ਫਸਟ ਨੰਬਰ ਤੇ ਚੱਲ ਰਿਹਾ। ਸੋ ਜਲਦੀ ਹੀ ਸਰਕਾਰ ਇਹਨੂੰ ਵੀ ਲੈ ਕੇ ਆਏਗੀ। ਪਰ ਮੈਨੂੰ ਲੱਗਦਾ ਹੈ ਕਿ ਪੰਜਾਬ ਦੀਆਂ ਮਹਿਲਾਵਾਂ ਨੂੰ ਇਹਦੇ ਉੱਤੇ ਰੋਸ ਨਹੀਂ ਹੈਗਾ, ਕਿਉਂਕਿ ਉਹ ਦੇਖ ਰਹੇ ਨੇ ਕਿ ਪੰਜਾਬ ਸਰਕਾਰ ਸਕੂਲਾਂ ਨੂੰ ਲੈ ਕੇ, ਹੌਸਪੀਟਲਸ ਨੂੰ ਲੈ ਕੇ ਤੇ ਜਿਹੜਾ ਬਿਜਲੀ ਦੇ ਬਿੱਲਾਂ ਨੂੰ ਲੈ ਕੇ ਆਲਰੇਡੀ ਆਪਣੇ ਵਾਅਦੇ ਪੂਰੇ ਕਰ ਰਹੀ ਹੈ। ਸੋ ਸਭ ਤੋਂ ਵੱਡੀ ਗੱਲ, ਜਿਹੜਾ ਪੰਜਾਬ 'ਚੋਂ ਨਸ਼ਾ ਖਤਮ ਕਰਨ ਦੀ ਮੁਹਿੰਮ ਚੱਲੀ ਹੈ, ਤਾਂ ਮਹਿਲਾਵਾਂ ਤਾਂ ਵੈਸੇ ਹੀ ਬਹੁਤ ਖੁਸ਼ ਨੇ ਇਸ ਚੀਜ਼ ਤੋਂ, ਤੇ ਜਿਹੜਾ ਫਾਈਨੈਂਸ਼ੀਅਲੀ ਸਟਰਕਚਰ ਦੇ ਵਿੱਚ ਵਾਧਾ ਹੈ, ਉਹ 10,000 ਰੁਪਏ ਦਾ ਫਾਇਦਾ ਆਲਰੇਡੀ ਇੱਕ ਪਰਿਵਾਰ ਨੂੰ ਹੋ ਰਿਹਾ ਹੈ। ਸੋ ਮਹਿਲਾਵਾਂ ਜਿਹੜੀਆਂ ਇਸ ਗੱਲ ਤੋਂ ਕੋਈ ਨਿਰਾਸ਼ ਨਹੀਂ ਹੈਗੀਆਂ, ਪੰਜਾਬ ਸਰਕਾਰ ਦੇ ਕੰਮਾਂ ਨੂੰ ਦੇਖ ਕੇ ਖੁਸ਼ ਹੋ ਰਹੀਆਂ, ਤੇ ਜਿਹੜਾ ਇਹ 1100 ਦਾ ਵਾਅਦਾ ਹੈ, ਇਹ ਵੀ ਬੜੀ ਜਲਦੀ ਪੂਰਾ ਕੀਤਾ ਜਾਏਗਾ।
ਠੀਕ ਹੈ ਮੈਮ, ਤੁਸੀਂ ਨਸ਼ੇ ਨੂੰ ਮੈਂਸ਼ਨ ਕੀਤਾ, ਤਾਂ ਨਸ਼ੇ ਤੋਂ ਇਲਾਵਾ ਦੇਖੀਏ ਆਪਾਂ ਹੋਰ ਬਹੁਤ ਕ੍ਰਾਈਮਸ ਨੇ, ਜਿਵੇਂ ਚੇਨ ਸਨੈਚਿੰਗ ਹੋ ਗਿਆ, ਤਾਂ ਜਿਹੜੀ ladies ਨੇ ਖੌਫ ਰਹਿੰਦਾ ਉਹਨਾਂ ਨੂੰ ਬਾਹਰ ਜਦੋਂ ਸੜਕ ਤੇ ਨਿਕਲਦੀਆਂ ਨੇ, ਡਰ ਕੇ ਰਹਿੰਦੀਆਂ ਨੇ, ਤੁਸੀਂ ਉਹਦੇ ਬਾਰੇ ਕੀ ਕਹੋ?
ਤੁਹਾਡੀ ਜਿਹੜੀ ਚੇਨ ਸਨੈਚਿੰਗ ਜਾਂ ਚੋਰੀ ਚਕਾਰੀ ਦੇ ਜਿਹੜਾ ਇਹ ਸਾਰੇ ਮਾਮਲੇ ਨੇ, ਇਹਦੇ ਵਿੱਚ ਸਭ ਤੋਂ ਵੱਡਾ ਪਾਰਟ ਨਸ਼ਿਆਂ ਦਾ ਹੀ ਹੈ। ਜੇ ਨਸ਼ੇ ਪੰਜਾਬ ਸਰਕਾਰ ਜੇ ਦੇ ਮੁਹਿੰਮ ਜਿਹੜੀ ਚਲਾਈ ਹੈ ਨਸ਼ੇ ਵਿਰੁੱਧ ਜੰਗ, ਇਹ ਜੇ ਪੂਰੀ ਤਰ੍ਹਾਂ ਖਤਮ ਹੋ ਜਾਣ, ਜੇ ਨਸ਼ੇ ਹੀ ਖਤਮ ਹੋ ਜਾਣ, ਲੋਕਾਂ ਨੂੰ ਰੋਜ਼ਗਾਰ ਦੇ ਸਾਧਨ ਮਿਲਣ, ਤੇ ਮੈਨੂੰ ਲੱਗਦਾ ਬਹੁਤ ਵੱਡਾ ਜਿਹੜਾ ਇਹ ਚੈਨਲ ਚੱਲ ਰਿਹਾ ਚੇਨ ਸਨੈਚਿੰਗ ਜਾਂ ਡਕੈਤੀ ਜਾਂ ਚੋਰੀ ਦਾ, ਇਹ ਵੈਸੇ ਹੀ ਪੰਜਾਬ ਚੋਂ ਖਤਮ ਹੋ ਜਾਏਗਾ। ਸੋ ਸਾਰੀਆਂ ਜਿਹੜੀਆਂ, ਜੇ ਆਪਾਂ ਜ਼ਮੀਨੀ ਪੱਧਰ ਤੇ ਗੱਲ ਕਰੀਏ ਤਾਂ ਸਾਰੀਆਂ ਚੀਜ਼ਾਂ ਨਸ਼ਿਆਂ ਤੋਂ ਹੀ ਉੱਠ ਕੇ ਬਾਹਰ ਆਈਆਂ। ਪੰਜਾਬ ਦੇ ਹਰ ਘਰ ਵਿੱਚ, ਪਿੰਡਾਂ ਵਿੱਚ ਚਿੱਟਾ ਵਿਕਣ ਲੱਗ ਪਿਆ ਸੀ, ਬਹੁਤ ਜ਼ਿਆਦਾ ਕ੍ਰਾਈਮ ਵੱਧ ਰਿਹਾ ਸੀ। ਇਹ ਜਿਹੜੀ ਨਸ਼ੇ ਨੇ ਯੁਵਕਾਂ ਨੂੰ ਇਸ ਪਾਸੇ ਵੱਲ ਲਿਆਂਦਾ ਸੀ, ਨੌਜਵਾਨ ਪੀੜ੍ਹੀ ਨੂੰ। ਮੈਂ ਬਠਿੰਡਾ ਡਿਸਟ੍ਰਿਕਟ ਨੂੰ ਬਿਲੋਂਗ ਕਰਦੀ ਹਾਂ। ਜੇ ਮੈਂ ਅੱਜ ਤੋਂ 26, 27 ਸਾਲ, 28 ਸਾਲ ਪਹਿਲਾਂ ਦੀ ਗੱਲ ਕਰਾਂ, ਜਦੋਂ ਮੈਂ ਅਨਮੈਰਿਡ ਸੀ, ਤੇ ਨਸ਼ਾ ਪੰਜਾਬ 'ਚ ਲਿਆਉਣ ਵਾਲੀਆਂ ਜਿਹੜੀਆਂ ਸਰਕਾਰਾਂ ਸੀ, ਸਾਨੂੰ ਸਾਰਾ ਕੁਝ ਪਤਾ ਹੈ ਕਿ ਨਸ਼ਾ ਆਇਆ ਕਿੱਦਾਂ ਪੰਜਾਬ 'ਚ, ਕਿੱਦਾਂ ਨੌਜਵਾਨਾਂ ਦੀਆਂ ਜੇਬਾਂ ਦੇ ਵਿੱਚ ਹੀ ਨਸ਼ਾ ਪਾ ਪਾ ਕੇ ਉਹਨਾਂ ਨੂੰ ਟੇਸਟ ਦਿੱਤਾ ਗਿਆ ਨਸ਼ੇ ਦਾ, ਛਕਾਇਆ ਗਿਆ ਨਸ਼ਾ। ਸੋ ਪੰਜਾਬ ਸਰਕਾਰ ਇਸ ਕੰਮ ਨੂੰ ਬੜੀ ਹੀ ਸਾਵਧਾਨੀ ਨਾਲ ਕਰ ਰਹੀ ਹੈ। ਕੋਈ ਵੀ ਬਖਸ਼ਿਆ ਨਹੀਂ ਜਾ ਰਿਹਾ ਇਹਦੇ ਵਿੱਚ, ਚਾਹੇ ਕੋਈ ਸਰਕਾਰੀ ਤੰਤਰ ਦਾ ਹੈ, ਚਾਹੇ ਕੋਈ ਮੰਤਰੀ ਹੈ, ਚਾਹੇ ਕੋਈ ਅਫਸਰ ਹੈ, ਕਿ ਕੋਈ ਵੀ ਨਹੀਂ ਬਖਸ਼ਿਆ ਜਾ ਰਿਹਾ। ਸੋ ਜੇ ਪੰਜਾਬ 'ਚੋਂ ਨਸ਼ੇ ਖਤਮ ਹੋ ਜਾਣਗੇ ਤੇ ਅੱਧੇ ਤੋਂ ਜ਼ਿਆਦਾ ਕ੍ਰਾਈਮ ਵੈਸੇ ਹੀ ਖਤਮ ਹੋ ਜਾਏਗਾ। ਦੇਖੋ, ਮੈਨੂੰ ਲੱਗਦਾ ਹੈ ਕਿ ਇਹ ਤੁਹਾਡੇ ਆਪਣੇ ਅੰਦਰ ਪਾਵਰ ਹੋਣੀ ਚਾਹੀਦੀ ਹੈ ਲੋਕਾਂ ਨੂੰ ਨਾਲ ਜੋੜਨ ਦੀ, ਠੀਕ ਹੈ। ਪੰਜਾਬ 'ਚ ਜਿਹੜਾ aam aadmi party ਦੀ ਸਰਕਾਰ ਹੈ, ਤੁਸੀਂ ਦੇਖਿਆ ਹੋਏਗਾ ਕੋਈ ਵੀ ਐਮਐਲਏ, ਕੋਈ ਵੀ ਮੰਤਰੀ ਲੋਕਾਂ ਦੀ ਪਹੁੰਚ ਤੋਂ ਬਾਹਰ ਨਹੀਂ ਹੈਗੇ। ਸੋ ਮਹਿਲਾ ਸੰਗਠਨ ਤਾਂ ਬਹੁਤ ਸਾਰੇ ਨੇ, ਪਰ ਜ਼ਮੀਨੀ ਪੱਧਰ ਤੇ ਜਿਹੜੇ ਲੋਕ ਕੰਮ ਕਰਦੇ ਆ, ਲੋਕ ਉਹਨਾਂ ਨਾਲ ਹੀ ਜੁੜਨਾ ਪਸੰਦ ਕਰਦੇ ਆ। ਸੋ ਅਸੀਂ ਆਮ ਘਰਾਂ ਦੇ ਲੋਕ ਆ, ਆਮ ਘਰਾਂ 'ਚ ਉੱਠ ਕੇ ਪੋਲਿਟਿਕਸ ਵਿੱਚ ਆਏ ਆ। ਸੋ ਆਮ ਲੋਕ ਸਾਡੇ ਨਾਲ ਜੁੜਨਾ ਪਸੰਦ ਤਾਂ ਕਰਦੇ ਆ ਕਿਉਂਕਿ ਅਸੀਂ ਉਹਨਾਂ ਦੇ ਵਿੱਚ ਹੀ ਵਿਚਰਦੇ ਆ। ਸੋ ਅਸੀਂ ਆਪਣੀ ਪਾਰਟੀ ਵੱਲੋਂ ਪੂਰੇ ਮਾਲਵਾ ਜ਼ੋਨ ਦੀ ਜਿਹੜੀ ਰਿਸਪੌਂਸਿਬਿਲਿਟੀ ਮਿਲੀ ਹੈ, ਉਹਨੂੰ ਹਰ ਘਰ, ਹਰ ਡਿਸਟ੍ਰਿਕਟ, ਹਰ ਮਹੱਲੇ ਵਿੱਚ ਜਾ ਕੇ ਲੋਕਾਂ ਨਾਲ ਵੱਧ ਤੋਂ ਵੱਧ ਵਿਚਰਾਂਗੇ ਤੇ ਲੋਕ ਆਪੇ ਹੀ ਸਾਡੇ ਨਾਲ ਜੁੜਨ। 2027 ਦਾ ਸਾਡੀਆਂ ਵਿਰੋਧੀਆਂ ਪਾਰਟੀਆਂ ਨੇ ਬਾਈ ਇਲੈਕਸ਼ਨ ਜਿਹੜਾ ਲੁਧਿਆਣਾ ਵੈਸਟ ਹੋਇਆ, ਉਹਨੂੰ ਜੰਗ ਦੀ ਸ਼ੁਰੂਆਤ ਦੱਸੀ ਸੀ, ਤੇ ਉਹ ਜੰਗ ਦੀ ਸ਼ੁਰੂਆਤ ਤਾਂ ਅਸੀਂ ਜਿੱਤ ਲਈ, ਲੁਧਿਆਣਾ ਵੈਸਟ ਅਸੀਂ ਜਿੱਤ ਚੁੱਕੇ ਹਾਂ। ਤੇ ਬਾਕੀ ਇਹ ਜਿਹੜੇ ਮਹਿਲਾ ਸੰਗਠਨ ਜਾਂ ਇੱਕ ਸਾਡਾ ਯੂਥ ਸੰਗਠਨ ਵੀ ਬਣਾਇਆ, ਇਹ ਸੰਗਠਨ ਦਾ ਕੰਮ ਹੀ 2027 ਵਿੱਚ ਹਰ ਗਲੀ, ਹਰ ਮੁਹੱਲੇ ਵਿੱਚ aam aadmi party ਨੂੰ ਮਜ਼ਬੂਤੀ ਵੱਲ ਲੈ ਕੇ ਜਾਣਾ ਹੈ। 2027 ਅਸੀਂ ਆਪਣੀ ਪਾਰਟੀ ਲਈ ਡਟ ਕੇ ਕੰਮ ਕਰਾਂਗੇ ਤੇ 2027 ਵੀ aam aadmi party ਦੀ ਸਰਕਾਰ ਹੀ ਲੈ ਕੇ ਆਵਾਂਗੇ।